ਜਿਹੜੀ ਕਾਰਾਂ ਦੀ ਚੋਰੀ ਆ, ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਕੈਨੇਡਾ ਦੇ ਵਿੱਚ। ਮਤਲਬ ਇੰਨੀਆਂ ਜ਼ਿਆਦਾ ਕਾਰਾਂ, ਇੰਨੀਆਂ ਜ਼ਿਆਦਾ ਖਬਰਾਂ ਹੋ ਚੁੱਕੀਆਂ, ਇੰਨੀਆਂ ਜ਼ਿਆਦਾ ਸਰਕਾਰ ਨੂੰ ਦੱਸ ਚੁੱਕੇ ਆ, ਇੰਨਾ ਜ਼ਿਆਦਾ ਵਿਰੋਧੀ ਧਿਰ ਮਜ਼ਾਕ ਉਡਾ ਚੁੱਕੀ ਹੈ ਸਾਰੇ ਕੁਛ ਦਾ, ਪਰ ਕਾਰਾਂ ਦੀ ਚੋਰੀ ਹਜੇ ਵੀ ਕੈਨੇਡਾ ਦੇ ਵਿੱਚ ਰੁਕ ਨਹੀਂ ਰਹੀ। ਇੱਕ ਤਰੀਕੇ ਦੇ ਨਾਲ ਮਹਾਮਾਰੀ ਫੈਲੀ ਆ ਕਾਰਾਂ ਦੀ ਚੋਰੀ ਦੀ, ਐਪੀਡੈਮਿਕਸ ਆਫ ਸਟੋਲਨ ਵਹੀਕਲ ਦੱਸਿਆ ਜਾ ਰਿਹਾ। ਬਹੁਤ ਸਾਰੇ ਕੈਨੇਡੀਅਨ ਜਿਹੜੇ ਆ ਉਹ ਆਪਣੀਆਂ ਕਾਰਾਂ ਨੂੰ ਪ੍ਰੋਟੈਕਟ ਕਰਨ ਦੇ ਲਈ, ਮਤਲਬ ਪ੍ਰੋਟੈਕਟ ਕਰ ਰਹੇ ਆ, ਪਰ ਕਾਰਾਂ ਦੀ ਚੋਰੀ ਜਿਹੜੀ ਆ ਉਹ ਵੱਧ ਰਹੀ ਆ ਤੇ ਫੈਲ ਰਹੀ ਆ ਇਹ ਬਿਮਾਰੀ ਬਹੁਤ ਤੇਜ਼ੀ ਦੇ ਨਾਲ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਇਹ ਕ੍ਰਾਈਮ ਆ, ਇਹਦੇ ਵਿੱਚ ਵਾਧਾ ਹੋਇਆ। ਕਾਰ ਥੈਫਟ ਚੌਵੀ ਪਰਸੈਂਟ ਪੂਰੇ ਦੇਸ਼ ਦੇ ਵਿੱਚ ਜਿਹੜੇ ਚੌਵੀ ਪਰਸੈਂਟ ਤੱਕ ਦੱਸੇ ਗਏ ਆ ਕਿ ਇਹ ਵੱਧ ਕੇ ਇੱਥੇ ਤੱਕ ਚਲੇ ਜਾਏ ਚਲੇ ਗਏ। ਜਿਹੜੀ ਨਿਊਯਾਰਕ ਟਾਈਮ ਦੀ ਰਿਪੋਰਟ ਆ, ਕੈਨੇਡਾ ਦੇ ਵਿੱਚ ਟੋਰਾਂਟੋ ਆ ਲਾਰਜੈਸਟ ਸਿਟੀ ਆ, ਜਿੱਥੇ ਇੱਕ ਸੌ ਪੰਜਾਹ ਪਰਸੈਂਟ ਪਿਛਲੇ ਛੇ ਸਾਲਾਂ ਦੇ ਵਿੱਚ ਕਾਰਾਂ ਦੀ ਚੋਰੀ ਦੇ ਵਿੱਚ ਵਾਧਾ ਹੋਇਆ। ਹੁਣ ਜਿਹੜੀਆਂ ਕਾਰਾਂ ਨੇ, ਇਹ ਕਿਉਂ ਇੱਕ ਏਡਾ ਵੱਡਾ ਕ੍ਰਾਈਮ ਬਣਦਾ ਜਾ ਰਿਹਾ, ਇਹ ਬਹੁਤ ਵੱਡਾ ਸਵਾਲ ਆ ਇੱਥੇ। ਇਹ ਨੰਬਰ ਹੁਣੇ ਰੀਸੈਂਟਲੀ ਇਹਨਾਂ ਨੇ ਜਾਰੀ ਕੀਤੇ ਆ, ਨੰਬਰ ਵੱਧ ਰਿਹਾ। ਇੱਕ ਲੱਖ ਪੰਜ ਹਜ਼ਾਰ ਤੋਂ ਜ਼ਿਆਦਾ ਕਾਰਾਂ ਜਿਹੜੀਆਂ ਚੋਰੀ ਹੋਈਆਂ ਕੈਨੇਡਾ ਦੇ ਵਿੱਚ ਵੀਹ ਸੌ ਬਾਈ ਤੋਂ ਲੈ ਕੇ ਬਾਅਦ ਦੇ ਵਿੱਚ, ਜਿਹੜੀ ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਆ ਉਹਦੇ ਦੱਸਣ ਦੇ ਅਨੁਸਾਰ। ਤੇ ਇਹਨੂੰ ਟਰਾਂਸਲੇਟ ਕਰਦੇ ਆ, ਪੰਜ ਮਿੰਟ ਵਿੱਚ ਇੱਕ ਕਾਰ। ਮਤਲਬ ਜੇ ਤੁਸੀਂ ਇਹ ਦੇਖ ਲਓ ਵੀ ਇੱਕ ਲੱਖ ਪੰਜ ਹਜ਼ਾਰ ਦੇ ਕਰੀਬ ਕਾਰਾਂ ਬਾਈ ਤੋਂ ਲੈ ਕੇ ਹੁਣ ਤੱਕ ਚੋਰੀ ਹੋਈਆਂ, ਇਹਦਾ ਮਤਲਬ ਹਰ ਪੰਜ ਮਿੰਟ ਦੇ ਵਿੱਚ ਇੱਕ ਕਾਰ ਕੈਨੇਡਾ ਦੇ ਵਿੱਚ ਚੋਰੀ ਹੋ ਰਹੀ ਹੈ। ਸੋ ਇਹ ਇੰਸਟੀਚਿਊਟ ਆਫ ਜਿਹੜੀ ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਆ, ਉਹ ਇਹ ਗੱਲਬਾਤ ਦੱਸ ਰਹੀ ਹੈ, ਉਹਨਾਂ ਤੋਂ ਇਹ ਅੰਕੜੇ ਇਹਨਾਂ ਦੇ ਸਾਹਮਣੇ ਆ ਰਹੇ ਆ। ਸੋ ਇੱਕ ਕੱਲਾ ਇੱਥੇ ਹੀ ਨਹੀਂ, ਫਰਵਰੀ ਵੀਹ ਸੌ ਚੌਵੀ ਤੋਂ ਲੈ ਕੇ ਪੰਦਰਾਂ ਸੌ ਵਹੀਕਲ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਚੋਰੀ ਹੋਏ ਆ, ਡਿਟੈਕਟ ਕੀਤੇ ਗਏ ਆ ਪੂਰੀ ਦੁਨੀਆ ਦੇ ਵਿੱਚ। ਇੰਟਰਪੋਲ ਦੇ ਨਾਲ ਗੱਲਬਾਤ ਕਰਕੇ ਇਹ ਚੋਰੀ ਦੇ ਵਹੀਕਲ ਜਿਹੜੇ ਉੱਥੋਂ ਦੇਖੇ ਗਏ ਆ ਤੇ ਜਿਹੜਾ ਇਹਨਾਂ ਨੂੰ ਹੁਣ ਇਸ ਤਰੀਕੇ ਦੇ ਨਾਲ ਲੱਭਿਆ ਜਾ ਰਿਹਾ। ਇੰਟਰਨੈਸ਼ਨਲ ਪੁਲਿਸਿੰਗ ਇਹਦੇ ਉੱਤੇ ਕੰਮ ਕਰ ਰਹੀ ਹੈ। ਜਿਹੜੇ ਬਹੁਤੇ ਵਹੀਕਲ ਆ, ਉਹ ਦੱਸਿਆ ਜਾ ਰਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਨੇ, ਪੋਰਟਸ ਐਂਟਰੀ ਜਿਹੜੀਆਂ ਨੇ ਉੱਥੋਂ ਇੱਧਰ ਉੱਧਰ ਜਾ ਰਹੇ ਆ। ਇਹਦੇ ਬਾਰੇ ਵੀ ਬਹੁਤ ਵਾਰੀ ਗੱਲਬਾਤ ਪਹਿਲਾਂ ਵੀ ਹੋ ਚੁੱਕੀ ਹੈ। ਜਿਹੜਾ ਇਹ ਇਹਨਾਂ ਦੇ ਵਿੱਚ ਇੱਕ ਔਰ ਇਹ ਇਕੱਲਾ ਦੇਖੋ, ਕਾਰਾਂ ਦੀ ਚੋਰੀ ਇਕੱਲੇ ਕੈਨੇਡਾ ਦੇ ਵਿੱਚ ਨਹੀਂ ਵਧੀ, ਅਮਰੀਕਾ ਦੇ ਵਿੱਚ ਵੀ ਵਧੀ ਆ, ਯੂਕੇ ਦੇ ਵਿੱਚ ਵੀ ਵਧੀ ਆ। ਇਹਨਾਂ ਦੇ ਵਿੱਚ ਵਾਧਾ ਹੋਇਆ। ਕੋਵਿਡ ਨਾਈਨਟੀਨ ਤੋਂ ਬਾਅਦ ਬਹੁਤ ਵੱਡਾ ਵਾਧਾ ਹੋਇਆ। ਕੈਨੇਡਾ ਦੇ ਵਿੱਚ ਦੋ ਸੌ ਬਾਹਠ ਪੁਆਇੰਟ ਪੰਜ ਜਿਹੜੇ ਆ ਉਹ ਲੱਖ ਬੰਦੇ ਦੇ ਪਿੱਛੇ ਇਹ ਕਾਰਾਂ ਦੀ ਚੋਰੀ ਦਾ ਰੇਟ ਆ। ਇੰਗਲੈਂਡ ਦੇ ਵਿੱਚ ਦੋ ਸੌ ਵੀਹ ਆ ਲੱਖ ਬੰਦੇ ਦੇ ਪਿੱਛੇ। ਸੋ ਕੈਨੇਡਾ ਦੇ ਵਿੱਚ ਇਹ ਸਭ ਤੋਂ ਬੈਡ ਕਿਉਂ ਆ ਜਾਂ ਇੰਨੀ ਮਾੜੀ ਕਿਉਂ ਆ? ਕੈਨੇਡਾ ਦੇ ਵਿੱਚ ਜਿਹੜੀ ਪਾਪੂਲੇਸ਼ਨ ਆ ਉਹ ਵੱਖਰੇ ਤਰ੍ਹਾਂ ਦੀ ਆ, ਜਿਹੜੀ ਜਿਹੜੀ ਮਤਲਬ ਇਹਨੂੰ ਕਰਨ ਦੀ ਲੋੜ ਆ। ਕੈਨੇਡਾ ਕਿਉਂਕਿ ਮਸਲਾ ਇਹ ਆ ਕਿ ਦੇਸ਼ ਕਿੰਨਾ ਛੋਟਾ ਆ ਉਹਦਾ ਜਾਂ ਕਿੰਨਾ ਵੱਡਾ ਆ, ਉਹਦਾ ਖੇਤਰਫਲ ਕੀ ਆ, ਉੱਥੇ ਲੋਕ ਕਿੰਨੇ ਆ। ਅਮਰੀਕਾ ਤੇ ਜਿਹੜਾ ਯੂਕੇ ਦਾ, ਇਹਦੇ ਨਾਲ ਇਸ ਤਰੀਕੇ ਨਾਲ ਮੁਕਾਬਲਾ ਕਰਕੇ ਦੇਖਿਆ ਜਾ ਰਿਹਾ। ਸੋ ਇਹ ਵੀ ਆ ਕਿ ਕੋਵਿਡ ਪੈਂਡੈਮਿਕ ਦੇ ਵਿੱਚ ਇੱਕ ਖਾਸ ਤੌਰ ਦੇ ਉੱਤੇ ਤਾਂ ਰੋਲ ਸੀਗਾ ਕੋਵਿਡ ਪੈਂਡੈਮਿਕ ਦੇ ਵਿੱਚ, ਕਿਉਂਕਿ ਪਿੱਛੋਂ ਸਪਲਾਈ ਬੰਦ ਹੋ ਗਈ ਤੇ ਹੋਰ ਚੋਰੀਆਂ ਚਾਰੀਆਂ ਵਧੀਆਂ, ਉਸੇ ਚੱਕਰ ਦੇ ਵਿੱਚ ਇਹ ਵੱਧ ਗਿਆ। ਪਰ ਇਹ ਸੰਕਟ ਜਿਹੜਾ ਬਹੁਤ ਵੱਡਾ ਆ। ਸਲਾਹ ਇਹੀ ਆ, ਪੁਲਿਸ ਵਾਲੇ ਕਹਿੰਦੇ ਵੀ ਆਪਣਾ ਬਚਾਅ ਆਪ ਕਰੋ, ਵੀ ਕੋਸ਼ਿਸ਼ ਕਰੋ ਗਰਾਜ ਦੇ ਅੰਦਰ ਪਾਰਕ ਕਰੋ ਜਿਹੜਾ ਵਹੀਕਲ ਆ, ਉਹਨੂੰ ਕੋਸ਼ਿਸ਼ ਕਰੋ ਵੀ ਉਹਦੇ ਅੰਦਰ ਹੋਵੇ। ਦੂਜਾ ਜਿਹੜਾ ਮਤਲਬ ਇੱਕ ਜਿਹੜੇ ਦੂਜੇ ਦੇ ਨਾਲ ਕਾਰਾਂ ਨੂੰ ਪਾਰਕ ਕਰੋ, ਲਾਈਟ ਦੇ ਵਿੱਚ ਪਾਰਕ ਕਰੋ। ਜੇ ਗਰਾਜ ਹੈ ਨਹੀਂਗਾ ਤਾਂ ਇਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਆ, ਉੱਥੇ ਪਾਰਕ ਕਰ ਸਕਦੇ ਆ। ਤੇ ਜਿਹੜੀ ਆਫਟਰ ਮਾਰਕੀਟ ਟਰੈਕਿੰਗ ਡਿਵਾਈਸਸ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਯੂਜ਼ ਕੀਤਾ ਜਾਵੇ। ਏਅਰ ਟੈਗਸ ਨੇ, ਉਹਨਾਂ ਨੂੰ ਯੂਜ਼ ਕਰ ਲਓ, ਜਾਂ ਕੋਈ ਜਿਹੜਾ ਫਿਜ਼ੀਕਲ ਉਹਦੇ ਉੱਤੇ ਲੌਕ ਆ ਉਹਨੂੰ ਲਾਇਆ ਜਾਵੇ, ਉਹ ਸਟੀਅਰਿੰਗ ਵੀਲ ਦੇ ਵਿੱਚ ਡੰਡਾ ਜਾਂ ਫਸਾਇਆ ਜਾਵੇ, ਉਹਨੂੰ ਦੂਜਾ ਲੌਕ ਲਾਇਆ ਜਾਵੇ। ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਇੰਜਨ ਕੰਟਰੋਲ ਜਿਹੜਾ ਮੋਡਿਊਲ ਨੇ, ਈ ਸੀ ਐਮ ਆ, ਪੋਰਟ ਲੌਕ ਆ, ਉਹਨੂੰ ਇੰਸਟਾਲ ਕੀਤਾ ਜਾਵੇ। ਮੋਸ਼ਨ ਡਿਟੈਕਸ਼ਨ ਲਾਈਟਸ ਬਾਹਰ ਡਿਟਾ ਇੰਸਟਾਲ ਕਰ ਲਓ ਵੀ ਕੋਈ ਬੰਦਾ ਆਵੇ ਉਸ ਵੇਲੇ ਪਤਾ ਲੱਗ ਜਾਵੇ। ਸੋ ਜਿਹੜੇ ਜਿਹੜੇ ਉਹ ਨੇ ਉਹ ਉੱਥੇ ਆਉਂਦੇ ਆ ਚੋਰੀ ਕਰਨ ਤੇ ਬਾਰ-ਬਾਰ ਆਉਂਦੇ ਆ। ਸੋ ਇਸ ਗੱਲ ਤੋਂ ਵੀ ਬਚਾਅ ਰੱਖਿਆ ਜਾਵੇ। ਸਟੀਅਰਿੰਗ ਵੀਲ ਲੌਕ ਲਾ ਲਓ, ਜਿੱਦਾਂ ਕਲੱਬ ਆ ਜਾਂ ਦੂਜੀਆਂ ਚੀਜ਼ਾਂ ਆ, ਨੇਬਰਹੁੱਡ ਵਾਚ ਜਿਹੜੀ ਆ ਉਹ ਵੀ ਹੋ ਸਕਦੀ ਆ। ਪਰ ਬਾਵਜੂਦ ਸਾਰੀਆਂ ਗੱਲਾਂ ਦੇ ਜਿਹੜੀ ਆ ਇਹ ਕਾਰਾਂ ਦੀ ਚੋਰੀ ਰੁਕਣ ਦਾ ਨਾਂ ਨਹੀਂ ਲੈ ਰਹੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।